ਗੁਰਦਾਸਪੁਰ ਦੇ ਪਿੰਡ ਫਤੇ ਨੰਗਲ ਦੇ ਲੋਕਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਅਤੇ ਪਿੰਡ ਵਸੀਆਂ ਨੇ ਇਹ ਫੈਸਲਾ ਲਿਆ ਹੈ ਕਿ ਕਾਂਗਰਸ ਦੇ ਗੁਰਦਾਸਪੁਰ ਤੋਂ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਨਾ ਹੀ ਸਾਡੇ ਪਿੰਡ ਵਿੱਚ ਕੋਈ ਵੋਟ ਪਾਵੇਗਾ ਅਤੇ ਨਾ ਹੀ ਪਿੰਡ ਫਤੇ ਨੰਗਲ ਵਿੱਚ ਸੁਖਜਿੰਦਰ ਰੰਧਾਵਾ ਦਾ ਬੂਥ ਲੱਗਣ ਦਿੱਤਾ ਜਾਵੇਗਾ ਪਿੰਡ ਵਾਸੀਆਂ ਨੇ ਕਿਹਾ ਕਿ ਸਾਡੇ ਪਿੰਡ ਗੰਦਾ ਪਾਣੀ ਇਕੱਠਾ ਹੋ ਗਿਆ ਸੀ ਜਿਸ ਨੂੰ ਵੀਡੀਓ ਧਾਰੀਵਾਲ ਵੱਲੋਂ ਕਢਵਾਉਣ ਲਈ ਟੈਂਕਰ ਲਗਾਏ ਗਏ ਸਨ ਪਾਸੂ ਖਜਿੰਦਾ ਰੰਡਾਵਾ ਵੱਲੋਂ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਇਹ ਕੰਮ ਬੰਦ ਕਰਵਾਇਆ ਗਿਆ ਪਿੰਡ ਵਾਸੀਆਂ ਨੇ ਕਿਹਾ ਕਿ ਜਦੋਂ ਕੋਈ ਮਰ ਜਾਵੇ ਜਾਂ ਫਿਰ ਕੋਈ ਬਿਮਾਰੀ ਫੈਲ ਜਾਵੇ ਫਿਰ ਵੀ ਚੋਣ ਕਮਿਸ਼ਨ ਕੰਮ ਨਹੀਂ ਹੋਣ ਦਵੇਗਾ ਜਿਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਉੱਤੇ ਹੀ ਵੀਡੀਓ ਧਾਰੀਵਾਲ ਸੰਤੋਖ ਸਿੰਘ ਨਾਲ ਜਦੋਂ ਗੱਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਮੈਂ ਪਿੰਡ ਵਿੱਚ ਕੋਈ ਕੰਮ ਨਹੀਂ ਕਰਵਾ ਰਿਹਾ ਸੀ ਸਿਰਫ ਪਿੰਡ ਵਾਸੀਆਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਪਿੰਡ ਵਿੱਚ ਪਾਣੀ ਕਢਵਾ ਰਿਹਾ ਸੀ ਚੌਂ ਚਾਪਤੇ ਦੇ ਖਤਮ ਹੋਣ ਤੋਂ ਬਾਅਦ ਇਹ ਕੰਮ ਕਰਵਾਇਆ ਜਾਣਾ ਸੀ ਪਰ ਮੇਰੀ ਸ਼ਿਕਾਇਤ ਕਰ ਦਿੱਤੀ ਗਈ ਜਿਸ ਕਰਕੇ ਪਿੰਡ ਵਿੱਚ ਪਾਣੀ ਨਹੀਂ ਨਿਕਲ ਸਕਿਆ ਅਤੇ ਲੋਕ ਦੁਖੀ ਹਨ ਗੁਰਦਾਸਪੁਰ ਤੋਂ ਲਾਪਰੇ ਸਿੰਘ ਖੁਸ਼ਪੁਰ ਦੀ ਰਿਪੋਰਟ ਕਾਰ ਦਿਲਸ਼ੀਰ ਨਕੇਸ਼ ਕੁਮਾਰ ਦੀ ਮਾਤਾ ਹੱਤੇ ਨੰਗਲ ਧਾਰੀਵਾਲ ਸੇ ਆਈ ਹੈ ਮੈਂ ਡੀਸੀ ਦਫ਼ਤਰ ਦੇ ਕੋਲ ਬਿਆਨ ਦਿੱਤੇ ਨੇ ਆਪਣੇ ਕਿ ਸਾਡਾ ਪਿੰਡ ਫਤਿਹ ਨੰਗਰ ਐਸਐਲਐਸ ਇਨੀਸ ਸਮੱਸਿਆ ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ ਪਹਿਲੇ ਉਹ 70 80 ਸਾਲ ਤੋਂ ਲੈ ਕੇ ਪਾਣੀ ਦਾ ਨਿਕਾਸ ਰੇਲਵੇ ਲਾਈਨ ਦੇ ਵਿੱਚੋਂ ਪੈਂਦਾ ਸੀ ਹੁਣ ਰੇਲਵੇ ਵਾਲੇ ਦਾ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਨਿਕਾਸ ਜਿਹੜਾ ਬੰਦ ਕਰ ਦਿੱਤਾ ਅੱਗੋਂ ਸਾਡੀ ਸਮੱਸਿਆ ਇਹ ਹੈ ਕਿ ਤਿੰਨ ਚਾਰ ਘਰ ਰਹਿ ਰਹੇ ਨੇ ਸਿੱਖ ਬਰਾਦੀ ਦੇ ਜੋ ਕਿ ਸਾਡਾ ਉਹਨਾਂ ਦਾ ਗੁਰਦੁਆਰਾ ਉਹਨਾਂ ਦੇ ਘਰਾਂ ਲੱਗ ਕੇ ਉਹ ਸਾਡਾ ਪਾਣੀ ਦਾ ਨਿਕਾਸ ਨਹੀਂ ਹੋ ਲੈਂਦੇ ਚੰਗੇ ਭਲੇ ਪਾਪਾ ਪੁੱਟੀ ਸੀਵਰੇਜ ਪੈਣ ਲੱਗਿਆ ਪੁਰਕੈਂਟ ਅਸਿੰਪੈਂਡੈਂਸ ਮੇਰੀ ਬੇਨਤੀ ਹੈ ਕਿ ਮੇਰੀ ਸਮੱਸਿਆ ਹੱਲ ਕੀਤੀ ਜਾਵੇ ਦੂਸਰੀ ਕੱਲ ਮੇਰੇ ਬੇਟੇ ਦਾ ਸ਼ਹੀਦ ਦਾ ਗੇਟ ਵੱਡਿਆ ਉਹ ਵੀ ਪਾਣੀ ਚ ਡੁੱਬਿਆ ਗਿਆ ਬੇਸ਼ੱਕ ਚਲ ਕੇ ਮੇਰੇ ਨਾਲ ਜਾ ਕੇ ਦੇਖ ਲੋ ਹਾਂਜੀ ਕੀਤੀ ਸੀ ਵੀਡੀਓ ਦੀ ਸ਼ਿਕਾਇਤ ਵੀ ਉਹਨਾਂ ਨੇ ਵੀ ਸਾਰਾ ਕੁਝ ਨਹੀਂ ਕੀਤਾ ਇਹ ਤਾਰੀਵਾਲ ਮੇਰਾ ਨਾਮ ਡੇਵਿਡ ਮਸੀਆ ਪਿੰਡ ਫਤੇ ਨੰਗਲ ਤੋਂ ਆ ਅਸੀਂ ਅੱਜ ਡੀਸੀ ਸਾਹਿਬ ਦੇ ਪੇਸ਼ ਹੋਏ ਆ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ ਇਹ ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਦੁਦਨ ਚੱਲਦਾ ਸੀ ਰੇਲਵੇ ਨੇ ਬੰਦ ਕਰ ਦਿੱਤਾ ਉਹ ਸਾਰੀ ਵਾਤੇ ਸਾਡਾ ਜਾਨੀ ਕਿ ਰਸਤਾ ਜਿਹੜਾ ਇਧਰੋਂ ਜਾਂਦਾ ਸੀ ਪਾਣੀ ਦਾ ਵੀਡੀਓ ਸਾਹਿਬ ਨੇ ਉਸ ਸਰਵੇ ਕੀਤਾ ਤੇ ਆਪਣਾ ਪੁਲੀਆਂ ਚਟਾਈਆਂ ਤੇ ਜੀਸੀਬੀ ਲਾ ਕੇ ਥੋੜਾ ਜਿਹਾ ਮਲੇ ਅੱਧਾ ਕਿਲੋਮੀਟਰ ਲਾਉ ਥਾਂ ਪਟਿਆ ਹੋਏਗਾ ਉਹਦੇ ਬਾਦੋਂ ਕੁਛੇ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ ਜਦਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ ਉਹਦੇ ਲੈਟਰ ਸਾਡੇ ਕੋਲ ਪਈ ਆ 15 ਮਈ ਨੂੰ 6:33 ਦੇ ਡੀਸੀ ਸਾਹਿਬ ਨੂੰ ਇਹ ਲੈਟਰ ਪਾਉਂਦੇ ਆ ਠੀਕ ਹੈ ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ ਭਾਜੀ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜੇ ਚੂਣ ਜਾਬਤਾ ਦੇ ਵਿੱਚ ਕਿਤੇ ਹਾਰਾ ਹੁੰਦਾ ਜਾਂ ਕੋਈ ਬਿਮਾਰ ਹੁੰਦਾ ਛੱਤ ਡਿੱਗਦੀ ਕੋਠਾ ਦੇ ਬਿਲਡਿੰਗਾਂ ਡੈਂਡੀਆਂ ਕੀ ਗੱਲ ਉਹ ਕੰਮ ਨਹੀਂ ਹੁੰਦੇ ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਤਲਬ 100 ਫੁੱਟਰ ਲੈ ਕੇ ਚੱਲ ਕੇ ਚੱਲੋ ਜੀ ਉਹਨੇ ਪਾਈਪ ਪਾਉਣੇ ਸੀ ਉਹ ਗਲਤ ਆ ਉਹ ਸਹੀ ਆ ਬਿਲਕੁਲ ਪਰ ਸੁਖੀ ਰੰਧਾਵਾ ਨੇ ਜੋ ਕੰਮ ਕੀਤਾ ਬਹੁਤ ਗਲਤ ਕੀਤਾ ਆ ਇਸ ਕਰਕੇ ਅਸੀਂ ਪਿੰਡ ਵਾਲੇ ਨਿਸੀ ਦਫਤਰ ਆਏ ਆ ਅਸੀਂ ਇਹ ਕਾ ਕਰਦੇ ਆ ਕਿ ਤੇਰਾ ਪਿੰਡ ਚ ਨਾ ਬੂਥ ਲੱਗਣ ਦੇਣਾ ਨਾ ਤੈਨੂੰ ਵੋਟ ਪਾਉਣੀ ਆ ਠੀਕ ਆ ਤੂੰ ਅੱਗੇ ਤੋਂ ਲੈਂਦਾ ਰਿਆਂ ਵੋਟਾਂ ਪਰ ਹੁਣ ਵੋਟਾਂ ਨਹੀਂ ਕੋ ਲੈ ਸਕਦਾ ਸੋ ਇਹ ਅਸੀਂ ਡੀਸੀ ਦੇ ਗਾੜੀ ਅੱਜ ਪੇਸ਼ ਹੋਏ ਆ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ 101% ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ ਮੇਰੇ ਮੋਹਤ ਪਿੰਡ ਦੇ ਬੰਦੇ ਸਾਰੇ ਆਏ ਆ ਜੋ ਵੀ ਹੈ ਇਹਨਾਂ ਨੇ ਉਹਨਾਂ ਨੂੰ ਦੱਸਿਆ ਆਪਣਾ ਦੁੱਖ ਤਕਲੀਫਾਂ ਕਿਧਰੋਂ ਨਹੀਂ ਲੰਘ ਰਿਹਾ ਭਾਜੀ ਮਹਾਵਾਰੀ ਫੈ ਰਹੀ ਆ ਡੇਂਗੂ ਹੋ ਰਿਹਾ ਆ ਮਲੇਰੀਆ ਆ ਇਹਨਾਂ ਦਾ ਪਾਣੀ ਆ ਸਾਡੇ ਚੜਿਆ ਕੋਈ ਉਹਦੀ ਸਾਰ ਨਹੀਂ ਲੈ ਰਿਆ ਅੱਜ 22 ਦਿਨ ਹੋ ਚੁਕੇ ਇਸ ਗੱਲ ਨੂੰ ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿੱਥੇ 101% ਤੋਂ 110 ਲੈ ਕੇ ਚੱਲੋ ਸਾਡਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਜਿਹੜੀਆਂ ਰিসিਵਰ ਦੀਆਂ ਪਾਈਪਾਂ ਉਹਨਾਂ ਨੂੰ ਚਾਲੂ ਕੀਤਾ ਜਾਵੇ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ ਮੇਨ ਜੀਟੀ ਰੋਡ ਸਰ ਬਸ ਇਹੀ ਸਾਡੀ ਬੇਨਤੀ ਆ ਭਾਈ ਤੁਸੀਂ ਦੱਸੋ ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ ਜੇ ਗੰਗਾ ਵਹਿੰਦੀ ਹੈ ਉੱਥੋਂ ਤੁਹਾਨੂੰ ਰਾਜ ਕੋਈ ਨਕਾ ਨਹੀਂ ਲਾਉਂਦਾ ਉਹ ਆਪਣੇ ਆਪ ਹੁੰਦੀ ਆ ਜੇ ਪਿੰਡਾਂ ਦਾ ਪਾਣੀ ਜਾਂਦਾ ਤਾਂ ਅਕਸਰ ਪੁਲਾਂ ਦੇ ਥੱਲੋਂ ਦੀ ਜਾਣਾ ਆ ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ ਪਿੰਡਾਂ ਵਾਸਤੇ ਨਾਲੀਆਂ ਬਣਦੀਆਂ ਸੀਵਰੇਜ ਬਣ ਸ਼ਹਿਰਾਂ 'ਚ ਆ ਜਾਓ ਜੀ ਸ਼ਹਿਰਾਂ ਵਾਲੇ ਪਾਸੇ ਰਿਸਿਵਰ ਪਾਉਂਦਾ ਐਮਸੀ ਨੂੰ ਪਤਾ ਹੁੰਦਾ ਜਦ ਕਿ ਚੋਣ ਜਾਬਤਾ ਲੱਗੀਆਂ ਸਰਪੰਚ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ ਉਹਦੇ ਉੱਤੇ ਇੱਕ ਪ੍ਰਬੰਧਕ ਆ ਵੀਡੀਓ ਆ ਸੈਕਟਰੀ ਆ ਉਹ 3 ਦਿਨ ਪਹਿਲਾਂ ਆ ਕੇ ਸਰਵੇ ਕਰਦੇ ਆ ਚੌਥੇ ਦਿਨ ਆ ਕੇ ਉਹ ਕੰਮ ਸ਼ੁਰੂ ਕਰਦੇ ਆ ਤੇ ਪਾਣੀ ਲੰਗਣਾ ਉਹਦੀ ਜਾਇਜ਼ ਹੈ ਕਿ ਨਜਾਇਜ਼ ਤੁਸੀਂ ਦੱਸੋ ਪੱਤਰਕਾਰੋ ਜੀ ਹਾਂਜੀ ਤੇ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ ਇੱਕ ਇਧਰ ਸਾਈਡ ਤੇ ਬਿਲਕੁਲ ਗਰੀਬਾ ਕੱਚੇ ਸਾਥ ਉਹਦੀ ਜੇ ਉਹ ਡਿੱਗ ਜੇਗਾ ਕੌਣ ਜ਼ਿੰਮੇਵਾਰ ਆ ਸੁਖੀ ਰੰਡਾਵਾ ਜ਼ਿੰਮੇਵਾਰ ਹੈ ਡੀਸੀ ਜ਼ਿੰਮੇਵਾਰ ਆ ਉਹਦੇ ਖਿਲਾਫ ਜੋ ਐਕਸ਼ਨ ਬੰਦ ਹੈ ਜੇ ਉਹ ਕੰਮ ਕਰ ਰਿਹਾ ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਮਤਲਬ ਕਿਸੇ ਪਬਲਿਕ ਦੀ ਵੱਲ ਨਹੀਂ ਨਾ ਵੇਖਿਆ ਪਬਲਿਕ ਵੱਲ ਨਹੀਂ ਵੇਖਿਆ ਉਹਨਾਂ ਨੇ ਠੀਕ ਹੈ ਜੀ ਪਬਲਿਕ ਵੱਲ ਵੇਖਦੇ ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ ਘਰ ਡੁੱਬਨਦੇ ਆ ਕਿ ਬਚਨਦੇ ਆ ਉਹਨਾਂ 15 ਮਈ ਨੂੰ ਲੈਟਰ ਕੱਟ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਕਰ ਦੋ ਕੰਮ ਉਹ ਕੰਮ ਬੰਦਿਆ ਇਹ ਬਿਲਕੁਲ ਨਜਾਇਬ ਵੀਡੀਓ ਨੇ ਜੋ ਕੰਮ ਕਰਦੇ ਸਹੀ ਕਰਦੇ ਆਈ ਸੁਖੀ ਰੰਧਾਵਾ ਗਲਤ ਕਰਦੇ ਆ ਸੁਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ ਜੇ ਅੱਜ ਕੱਲ ਕਿਹਦਾ ਘਰ ਟੇਕਦਾ ਅੱਜ ਘਰ ਉੱਥੋਂ ਫੱਦ ਜਿੰਗਲ ਕਿਹਦਾ ਘਰ ਡਿੱਗਾ ਤਾਂ ਅਸੀਂ ਕੋਰਟ 'ਚ ਜਾਵਾਂਗੇ ਹਾਈ ਕੋਰਟ 'ਚ ਜਾਵਾਂਗੇ ਸੁਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ ਮੈਂ ਸੰਤੋਖ ਸਿੰਘ ਬੀਡੀਪੀ ਉਤਾਰੀਵਾਲ ਤੇ ਜੋ ਤੁਸੀਂ ਬੱਤੇ ਨਗਰ ਦੇ ਸਬੰਧ ਵਿੱਚ ਕੁਐਸਚਨ ਕੀਤਾ ਹੈ ਉਹਦੇ ਸਬੰਧ ਵਿੱਚ ਇਹ ਹੈ ਵੀ ਉਹ ਪਹਿਲਾਂ ਪਾਣੀ ਦਾ ਜਿਹੜਾ ਇਹ ਰੇਲਵੇ ਦੀ ਪਾਰੀ ਦੇ ਨਾਲ ਪੈ ਰਿਹਾ ਸੀ ਤੇ ਉਹ ਹੁਣ ਰੇਲਵੇ ਡਿਪਾਰਟਮੈਂਟ ਨੇ ਡਬਲ ਲਾਈਨ ਕਾਣੀ ਪੜੀ ਦੇ ਬੰਦ ਰੁਕਾ ਦੇ ਕਰਨਾ ਉਹਦੇ ਵਿੱਚ ਉਹਨਾਂ ਜਿਹੜਾ ਸੀ ਸਾਡਾ ਜਿਹੜਾ ਪਾਣੀ ਦਾ ਨਿਕਾਸ ਹੋ ਰਿਹਾ ਸੀ ਉਹ ਪਾਣੀ ਜਿਸ ਵੀ ਨੇ ਬੰਦ ਕਰਤਾ ਸੀ ਉਹ ਜਦੋਂ ਪਾਣੀ ਬੰਦ ਹੋ ਗਿਆ ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜਾ ਹੋਣਾ ਸ਼ੁਰੂ ਹੋ ਗਿਆ ਗਲੀਆਂ ਦੀ ਨਿਵੇਂ ਗਲੀਆਂ ਤੋਂ ਨਿਵੇਂ ਘਰ ਜਿਹੜੇ ਉਹਨਾਂ 'ਚ ਜਾਣਾ ਸ਼ੁਰੂ ਹੋ ਗਿਆ ਵਾਪਸ ਬੈਕ ਮਾਰਨਾ ਸ਼ੁਰੂ ਕਰਤਾ ਉਹਨੇ ਉਹਦੇ ਸਮਾਂ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਤੇ ਰਾਫਾ ਸਟ੍ਰੀਮ ਲਵਾ ਕੇ ਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ ਤਾਂ ਕੋਈ ਅਸੀਂ ਥੋੜਾ ਬੋਦਾ ਵੇਖ ਰਹੇ ਹਾਂ ਕੋਈ ਕੱਚਾ ਮਲੋ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜਾ ਬਗਾ ਪਰਮਨੈਂਟ ਕੋਈ ਹੱਲੇ ਦਾ ਲਾਭ ਜਵੇ ਇਲੈਕਸ਼ਨ ਕਮਿਸ਼ਨ ਦੇ ਦਾ ਤਮ ਤਾਂ ਕੋਈ ਕੰਮ ਨਹੀਂ ਚਾਲੂ ਕਰ ਸਕਦੇ ਤਾਂ ਅਸੀਂ ਚਾਹੁੰਦੇ ਕੋਈ ਨਾ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ ਉਹਦੇ ਕਰਕੇ ਥੋੜਾ ਬੋਦਾ ਅਸੀਂ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੂ ਵਾਟਰ ਵਾਰਵਾ ਕੇ ਤੇ ਥੋੜਾ ਬੋਦਾ ਪਾਣੀ ਦਾ ਨਿਕਾਸ ਕੇ ਪਾਸੇ ਨੂੰ ਕਰ ਲਈ ਜਾਂ ਜੋ ਵੀ ਇੱਥੇ ਮਾਰੇ ਮੁਰੀਆਂ ਪੈਣ ਦਾ ਕਾਸ਼ਾ ਉਹ ਨਾ ਪੈਲੇ ਤੇ ਇਸ ਵੰਦ ਵਈ ਸ਼ੁਰੂ ਕਰ ਲਗੇ ਪਰ ਉਹ ਗ੍ਰਾਮ ਕੁਝ ਗ੍ਰਾਮ ਪੰਚਾਇਤ ਦੇ ਮੁਖਦਰ ਬੰਦਿਆਂ ਨੇ ਬਾਅਦ ਚ ਉਥੇ ਕੋਈ ਪੋਲੀਟਿਕਲੀ ਇਸ਼ੂ ਬਣ ਗਿਆ ਉਹਨਾਂ ਬੰਦ ਕਰਵਾਤਾ ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਦਾ ਤਾਮਤਾ ਉਹ ਜੋ ਹੈ ਕਾਂ ਅਸੀਂ ਉਹਦਾ ਕਰਵਾਦਾਂਗੇ ਆਰ ਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ ਉਹ ਜ਼ਰੂਰ ਕਰਾਂਗੇ ਉਹਦੇ ਵੰਦ ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਲੋਹਾ ਦਾ ਤਾਮਤਾ ਉਹ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ ਕਿਉਂਕਿ ਕੰਮ ਤਾਂ ਉਥੇ ਪਾਣੀ ਦੀ ਬ੍ਰੇਕ ਹੋਇਆ ਪਾਣੀ ਦਾ ਉਹ ਹਾਲੀ ਕਰਨਾ ਸੀਗਾ ਉਹ ਅਸੀਂ ਆਰਜੀ ਦੇ ਉੱਤੇ ਹਾਲ ਕਰ ਰਹੇ ਹਾਂ ਪਰਮਨੈਂਟ ਜਿਹੜਾ ਕੰਮ ਹੈ ਲੈਕਚਰ ਮਨ ਲੋ ਚੋਣ ਜਾਬਤੇ ਤੋਂ ਬਾਅਦ ਹੀ ਕੀਤਾ ਜਾਊਗਾ ਉਹ ਸੀਵਰੇਜ ਪੈਣਾ ਆ ਉਹਦਾ ਐਸਟੀਮੇਟ 7-800 ਫੁਰਦਾ ਹੈਗਾ ਹੈ ਉਹ ਗਾਂ ਪੇ ਚੱਪੜ ਦੇ ਵਿੱਚ ਜਾਣਾ ਹੈ ਜੀ ਉਹ ਲੰਮਾ ਪ੍ਰੋਸੀਜਰ ਆ ਹੁਣ ਜੋ ਮੌਕਾ ਮਨ ਲੋ ਪਾਣੀ ਦੀ ਪ੍ਰੋਬਲਮ ਸੋਲਵ ਕਰਨ ਦੇ ਵਾਸਤੇ ਜਿਹੜਾ ਏ ਥੋੜਾ ਆਰਜੀ ਪੰਪ ਲਵਾ ਕੇ ਪਾਣੀ ਕਢਵਾਇਆ ਕੋਈ ਟੈਂਕਰ ਲਵਾ ਕੇ ਕਢਵਾਇਆ ਕਿਉਂਕਿ ਬਹੁਤ ਜ਼ਿਆਦਾ ਬਲੋਕ ਸੀ ਛੋਟੇ ਛੋਟੇ ਬੱਚੇ ਆ ਉਹਨਾਂ ਦਾ ਸਕੂਲੇ ਜਾਣਾ ਮੁਸ਼ਕਲ ਹੋਇਆ ਪਿਆ ਸੀਗਾ ਤੇ ਇਸ ਕਰਕੇ ਉਹ ਨੂੰ ਗਲੇ ਨੂੰ ਥੋੜਾ ਜਿਹਾ ਪਾਣੀ ਕੱਟ ਕਰਕੇ ਸਾਫ ਕਰਵਾ ਕੇ ਕਰਨ ਸਾਫ ਕਰਵਾਤੀ ਹੈ ਉਸ ਤੋਂ ਬਾਅਦ ਉਹਨਾਂ ਮਲੋ ਕੋਈ ਪੋਲਿਟੀਕਲ ਮੁੱਦਾ ਉਨ ਕਰਕੇ ਮਲੋ ਬੰਦ ਕਰਵਾਤਾ ਤੇ ਸਾਡੀ ਸ਼ਿਕਾਇਤ ਵੀ ਕਰ ਦਿੱਤੀ ਗਈ ਆ ਸਰ ਕਿੰਨੇ ਸ਼ਿਕਾਇਤ ਕੀਤੀ ਤੁਹਾਡੀ ਮਲੋ ਸਾਡੀ ਜੇ ਸ਼ਿਕਾਇਤ ਜਿਹੜੀ ਆ ਹਮ ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਰਦਾ ਸੁਖਿੰਦਰ ਸਿੰਘ ਜੀ ਰੰਨਾਵਾ ਸਾਹਿਬ ਉਨਾ ਵੱਲੋਂ ਕੀਤੀ ਇਹ ਹੈ ਜੀ ਸਰ ਇਹ ਦੱਸੋ ਕਿ ਜੇ ਮੰਨ ਲਓ ਚੋਣ ਜਾਤ ਦਾ ਚੱਲ ਰਿਹਾ ਵਾ ਜੇ ਕਿ ਗਰੀਬ ਦੀ ਛੱਤ ਡਿੱਗ ਜਾਂਦੀ ਆ ਜਾਂ ਕਿਤੇ ਕੋਈ ਜ਼ਰੂਰਤਮੰਦ ਲੋਕਾਂ ਦਾ ਮਸਲਾ ਆ ਜਾਂਦਾ ਵਾ ਤੇ ਕੀ ਮਤਲਬ ਸਰਕਾਰ ਜਿਹੜੀ ਆ ਉਹ ਕਿ ਗਰੀਬ ਦਾ ਕੋਈ ਹੱਲ ਹੀ ਨਹੀਂ ਕਰ ਸਕਿਆ ਕੀ ਕਿ ਜਦੋਂ ਇਕੱਲਾ ਚੋਣ ਜਾਤ ਤੇ ਨੂੰ ਦੇਖਿਆ ਜਾਊਗਾ ਸਰ ਨਹੀਂ ਬਸ ਕਿਉਂਕਿ ਇਹ ਮੁੱਦਾ ਜਿਹੜਾ ਵਾ ਸਰ ਇਹ ਜੁੜਿਆ ਤੇ ਇੱਕ ਜ਼ਰੂਰਤਮੰਦ ਲੋਕਾਂ ਦੇ ਨਾਲ ਜੀ ਜੀ ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਅਸੀਂ ਵੇਖੋ ਜੀ ਜੋ ਵੀ ਹੈ ਚਲੋ ਜੋ ਸ਼ਿਕਾਇਤ ਕਰਨਾ ਜਿੰਨਾ ਕਰਨੇ ਉਹਨਾਂ ਦਾ ਰਾਈਟ ਹੈ ਬਾਕੀ ਜੋ ਅਸੀਂ ਪਬਲਿਕ ਦੇ ਮਤਲਬ ਪੱਖ ਨੂੰ ਮਲਮੋਕ ਰੱਖਦੇ ਹੋਏ ਪ੍ਰੋਬਲਮ ਨੂੰ ਮੋਕ ਰੱਖਦੇ ਹੋਏ ਉਹ ਅਸੀਂ ਕੀਤਾ ਹੈ ਤੇ ਗਾਹ ਵੀ ਕਰਾਂਗੇ